ਜੀ, ਬਸ ਦੋ ਸਾਲ ਪਹਿਲਾਂ ਪਾਪਾ ਜੀ ਨੇ ਗਿਟਾਰ ਫੜਾਤਾ ਹੱਥ 'ਚ ਤੇ ਬਸ ਤਦ ਤੋਂ ਹੀ ਸੁਣੀ ਗਏ ਤੇ ਸਿੱਖਦੇ ਗਏ। ਜਿੰਨਾ ਸਿੱਖੀ ਜਾ ਰਹੇ ਹਾਂ ਹੋਰ, ਉਨਾ ਹੋਰ ਉਹਨੂੰ ਇੰਪਰੂਵ ਕਰਦੇ ਜਾ ਰਹੇ ਹਾਂ ਆਪਣੇ ਆਪ ਨੂੰ ਦਿਨ ਬਰ ਦਿਨ। ਬਸ ਇੱਧਰ ਹੀ ਸ਼ੌਂਕ ਪੈਂਦਾ ਗਿਆ ਮਿਊਜ਼ਿਕ ਦਾ। ਹਰ ਕੋਈ ਹਰ ਛੋਟੀ ਛੋਟੀ ਚੀਜ਼ ਤੋਂ ਲੈ ਕੇ, ਹਰ ਛੋਟੇ ਛੋਟੇ ਸਟੈਪ ਤੋਂ ਲੈ ਕੇ ਹੀ ਵੱਡਾ ਬਣਦਾ ਹੈ ਤੇ ਸਾਨੂੰ ਇਹ 'ਚ ਕੋਈ ਝਿਜਕ ਨਹੀਂ ਕਿ ਅਸੀਂ ਛੋਟੇ ਸਟੇਜ ਤੇ ਗਾ ਰਹੇ ਹਾਂ ਜਾਂ ਕਿਤੇ ਗਾ ਰਹੇ ਹਾਂ। ਸਾਨੂੰ ਇਹੀ ਛੋਟੀ ਸੀ ਤਾਲੀਆਂ ਮਿਲ ਰਹੀਆਂ, ਸਾਰਾ ਪਿਆਰ ਮਿਲ ਰਿਹਾ ਸਾਨੂੰ, ਬਸ ਇਹੀ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ ਸਾਨੂੰ ਜ਼ਿੰਦਗੀ 'ਚ।
ਅਰਿਜੀਤ ਸਿੰਘ ਮੇਰਾ ਬਹੁਤ ਫੇਮਸ ਤੇ ਮੈਂ ਉਹਨਾਂ ਨੂੰ ਗਾਉਂਦੇ ਦੇਖਿਆ ਤੇ ਮੇਰਾ ਵੀ ਮਨ ਕਰ ਰਿਹਾ ਸੀ ਕਿ ਮਤਲਬ ਬਹੁਤ ਵਧੀਆ ਚੀਜ਼ ਹੈ ਤੇ ਮੈਂ ਵੀ ਸਿੰਗਰ ਬਣਾ।
ਕੋਈ ਬੰਦਾ ਗਾ ਰਿਹਾ ਹੈ ਤੇ ਸੁਣਨ ਵਾਲੇ ਉਸਨੂੰ ਅਪ- ਸੁਣਨ ਵਾਲੇ ਉਹਨੂੰ ਆਪਣੇ ਆਪ ਨਾਲ ਰਿਲੇਟ ਕਰ ਪਾਉਂਦੇ ਆ ਉਸ ਚੀਜ਼ ਨੂੰ। ਉਹਦੇ ਨਾਲ ਮਿਊਜ਼ਿਕ ਇੱਕ ਅਲੱਗ ਹੀ ਥੈਰੇਪੀ ਹੈ, ਮਤਲਬ ਨੇਚਰ ਦੀ ਹਰ ਇੱਕ ਚੀਜ਼ 'ਚ ਹੀ ਮਿਊਜ਼ਿਕ ਲੁਕਿਆ ਹੋਇਆ ਹੈ।
ਮੇਰੇ ਦਿਲ ਨੇ ਤਾਂ ਤੈਨੂੰ ਸਭ ਮੰਨਿਆ ਤੇ ਤੂੰ ਹੀ ਮੇਰੀ ਰੱਬ ਬਣ ਗਈ। ਆਉਂਦਾ ਚੇਤਾ ਤੇਰਾ ਸਾਰੀ ਰਾਤ ਤੇ ਜਾਵੇ ਨਾ ਸਾਂਭਿਆ ਮੈਥੋਂ ਮੇਰਾ।
ਦੇਖੋ, ਮੈਂ ਠਹਿਰਿਆ ਲਿਖਾਰੀ ਬੰਦਾ, ਤਾਂ ਮੈਂ ਤਾਂ ਕੁਛ ਗਾ ਕੇ ਸੁਣਾ ਸਕਦਾ ਕਿ ਜਦ ਜੋ ਜਦੋਂ ਮੇਰੇ ਨਾਲ ਹੋਵੇਗੀ ਤਾਂ ਮੈਂ ਕੀ ਕਹੂੰਗਾ।
ਬਣ ਜਾਵੇਂ ਜੇ ਤੂੰ ਮੇਰੀ ਰੋਸ਼ਨੀ, ਤੈਨੂੰ ਅੱਖਾਂ 'ਚ ਪਰੋਲਾਂ ਸਭ ਕਾਸ਼ਨੀ। ਬਣ ਜਾਵੇਂ ਜੇ ਤੂੰ ਮੇਰੀ ਮੌਸੀਕੀ, ਤੈਨੂੰ ਗਾਵਾਂ ਫਿਰ ਮੈਂ ਤਾਂ ਹਰ ਰੋਜ਼ ਨੀ। ਮੇਰੀ ਲਿਖਤਾਂ ਦੇ ਪਿੱਛੇ ਬਸ ਖਾਬ ਤੇਰਾ ਹੈ, ਮੇਰੀ ਮੰਜ਼ਿਲ ਵੀ ਤੂੰ ਹੈ, ਤੂੰ ਹੀ ਰਾਹ ਮੇਰਾ ਹੈ।
जन्म साथ चलना यही, कसम ते कसम आज करना यही। एक तेरी होके हमेशा ही रहना, कभी ना कहना अलविदा। मेरी जुबान नहीं और हमेशा हो, तुम दर्द हो, तुम ही यारा, मेरी जुबान से आती है बस ये दुआ। मेरी होके हमेशा ही रहना, कभी ना कहना अलविदा। हमेशा ही रहना, कभी ना कहना अलविदा। तलब तलब जिस तेरी है मुझे तू मेरी ਮੇਰੀ ਹੋ ਕੇ ਹਮੇਸ਼ਾ ਹੀ ਰਹਿਣਾ, ਕभी ਨਾ ਕਹਿਣਾ ਅਲਵਿਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਅੱਜ ਕੱਲ ਦੀ ਭੱਜ ਦੌੜ ਦੀ ਜਿਹੜੀ ਜ਼ਿੰਦਗੀ ਹੈ ਵਿੱਚ ਆਪਾਂ ਕਈ ਚੀਜ਼ਾਂ ਭੁੱਲ ਬੈਠੇ ਹਾਂ। ਕਈ ਤਰ੍ਹਾਂ ਦੇ ਡਿਪਰੈਸ਼ਨ, ਕਈ ਤਰ੍ਹਾਂ ਦੀ ਜਿਹੜੀ ਬਿਮਾਰੀ ਐਂਡ ਐਂਗਜ਼ਾਇਟੀ ਨੇ ਸਾਨੂੰ ਘੇਰ ਲਿਆ। ਬਟ ਜੇ ਮੈਂ ਗੱਲ ਕਰਾਂ ਮਿਊਜ਼ਿਕ ਦੀ, ਤਾਂ ਮਿਊਜ਼ਿਕ ਇੱਕ ਅਜਿਹੀ ਥੈਰੇਪੀ ਹੈ ਜਿਹਦੇ ਨਾਲ ਹਰ ਜਿਹੜੀ ਹੈ ਦੁੱਖ ਤਕਲੀਫ ਦੂਰ ਹੋ ਸਕਦੀ ਹੈ। ਤੇ ਕੁਝ ਨੌਜਵਾਨ ਯੂਥ ਸਾਡੇ ਨਾਲ ਜੁੜਿਆ ਹੈ ਜੋ ਮਿਊਜ਼ਿਕ ਤੇ ਵਾਈਬ ਕਰ ਰਿਹਾ ਹੈ, ਗੱਲਬਾਤ ਕਰ ਲੈਂਦੇ ਹਾਂ। ਵੀਰੇ, ਪੂਰਾ ਗਰੁੱਪ, ਅੱਜ ਸੰਡੇ ਦਾ ਦਿਨ ਹੈ, ਬੈਠੇ ਹੋਏ ਹੋ, ਫਨ ਕਰ ਰਹੇ ਹੋ, ਵਾਈਬ ਕਰ ਰਹੇ ਹੋ, ਕੀ ਨਾਂ ਹੈ? ਨਾਂ ਪਹਿਲਾਂ ਦੱਸੋ।
ਮੇਰਾ ਨਾਮ ਹਾਰਦਿਕ ਸ਼ਰਮਾ ਹੈ।
ਤੇ ਤੁਹਾਡਾ ਜੀ?
ਸਾਹਿਬਜੀਤ ਸਿੰਘ ਕਲੇਰ।
ਤੁਹਾਡਾ ਜੀ?
ਲਵਿਸ਼ ਬਜਾਜ।
ਤੇ ਤੁਸੀਂ?
ਅ, ਪ੍ਰਣਵ ਜੈਨ ਜੀ।
ਤੇ ਤੁਹਾਡਾ ਇੱਕ ਜਿਹੜਾ ਵੀਰ ਹੈ ਉਹ ਪਿੱਛੇ ਕੈਮਰੇ ਦੇ ਪਿੱਛੇ ਹੈ। ਵੀਰੇ, ਤੁਸੀਂ ਵੀ ਆ ਜਾਓ ਅੱਗੇ, ਤੁਸੀਂ ਕੀ ਪਿੱਛੇ ਪਿੱਛੇ ਹੋ? ਤੁਹਾਡਾ ਕੀ ਨਾਂ ਹੈ?
ਕ੍ਰਿਸ਼।
ਕ੍ਰਿਸ਼। ਤੇ ਮਿਊਜ਼ਿਕ ਦਾ ਸ਼ੌਕ ਪਿਆ ਕਦੋਂ?
ਜੀ ਬਸ ਦੋ ਸਾਲ ਪਹਿਲਾਂ ਪਾਪਾ ਜੀ ਨੇ ਗਿਟਾਰ ਫੜਾਤਾ ਹੱਥ 'ਚ ਤੇ ਬਸ ਤਦ ਤੋਂ ਹੀ ਸੁਣੀ ਗਏ ਤੇ ਸਿੱਖਦੇ ਗਏ। ਜਿੰਨਾ ਸਿੱਖੀ ਜਾ ਰਹੇ ਹਾਂ ਹੋਰ ਉਨਾ ਹੋਰ ਉਹਨੂੰ ਇੰਪਰੂਵ ਕਰਦੇ ਜਾ ਰਹੇ ਹਾਂ ਆਪਣੇ ਆਪ ਨੂੰ ਦਿਨ ਬਰ ਦਿਨ। ਬਸ ਇੱਧਰ ਹੀ ਸ਼ੌਂਕ ਪੈਂਦਾ ਗਿਆ ਮਿਊਜ਼ਿਕ ਦਾ।
ਤੇ ਜਦ ਸੌਂਗਸ ਪਲੇ ਕਰ ਰਹੇ ਸੀ, ਗਿਟਾਰ ਪਲੇ ਕਰ ਰਹੇ ਸੀ, ਕਾਫੀ ਜਿਹੜੀ ਹੈ ਅ, ਜਨਤਾ ਖੜੀ ਸੀ, ਦੇਖ ਰਹੀ ਸੀ, ਕਲੈਪ ਕਰ ਰਹੀ ਸੀ, ਕਿੱਦਾਂ ਦਾ ਫੀਲ ਹੁੰਦਾ ਹੈ ਜਦ ਇਹਦਾ ਭਰਾਵਾਂ ਹੁੰਗਾਰਾ ਮਿਲਦਾ ਹੈ?
ਬਹੁਤ ਜੀ ਵਧੀਆ ਫੀਲ ਹੁੰਦਾ ਹੈ। ਇੱਕ ਲਾਈਨ ਹੁੰਦੀ ਹੈ ਕਿ ਕਿਸੇ ਨੂੰ ਬੰਦਾ ਸ਼ਾਹਰੁਖ ਖਾਨ ਨਹੀਂ ਪਸੰਦ, ਕਿ ਸਭ ਨੂੰ ਬਣਿਆ ਸ਼ਾਹਰੁਖ ਖਾਨ ਪਸੰਦ ਹੈ। ਹਰ ਕੋਈ ਹਰ ਛੋਟੀ ਛੋਟੀ ਚੀਜ਼ ਤੋਂ ਲੈ ਕੇ, ਹਰ ਛੋਟੇ ਛੋਟੇ ਸਟੈਪ ਤੋਂ ਲੈ ਕੇ ਹੀ ਵੱਡਾ ਬੰਦਾ ਹੈ ਤੇ ਸਾਨੂੰ ਇਹ 'ਚ ਕੋਈ ਝਿਜਕ ਨਹੀਂ ਕਿ ਅਸੀਂ ਛੋਟੇ ਸਟੇਜ ਤੇ ਗਾ ਰਹੇ ਹਾਂ ਜਾਂ ਕਿਤੇ ਗਾ ਰਹੇ ਹਾਂ। ਸਾਨੂੰ ਇਹੀ ਛੋਟੀ ਜਿਹੀ ਤਾਲੀਆਂ ਮਿਲ ਰਹੀ ਹੈ, ਸਾਰਾ ਪਿਆਰ ਮਿਲ ਰਿਹਾ ਸਾਨੂੰ, ਬਸ ਇਹੀ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ ਸਾਨੂੰ ਜ਼ਿੰਦਗੀ 'ਚ।
ਚਲੋ, ਵਾਈਬ ਤਾਂ ਕਰ ਰਹੇ ਹੋ, ਨਾਲ ਨਾਲ ਪੂਰਾ ਗਰੁੱਪ ਬੈਠਾ ਹੋਇਆ ਹੈ, ਬਟ ਜਿਹੜੇ ਲੋਕ ਆਏ ਨੇ ਕਾਫੀ ਦੁੱਖ ਤਕਲੀਫ ਹੈ, ਕਿਉਂਕਿ ਅੱਜ ਦਾ ਦੌਰ ਇਹਨੇ ਭੱਜ ਦੌੜ ਦੀ ਜ਼ਿੰਦਗੀ ਹੈ ਤੇ ਕਈਆਂ ਨੂੰ ਜਿਹੜੇ ਇੱਕ ਥੈਰੇਪੀ ਹੈ ਮਿਊਜ਼ਿਕ, ਤੇ ਮਿਊਜ਼ਿਕ ਜਿਹੜੀ ਸਾਗਰ ਹੈ ਵਿੱਚ ਡੁਬਕੀ ਮਾਰ ਲਓ, ਉਹਦੇ ਨਾਲ ਹੀ ਜਿਹੜੇ ਕਈ ਦੁੱਖ ਤਕਲੀਫ ਹੀ ਦੂਰ ਹੋ ਜਾਂਦੇ, ਬੰਦਾ ਭੁੱਲ ਹੀ ਜਾਂਦਾ, ਨੈਕਸਟ ਲੈਵਲ ਬਿਲਕੁਲ ਭੁੱਲ ਹੀ ਜਾਂਦਾ ਹੈ।
ਹਾਂ, ਇਹ ਜ- ਮਤਲਬ ਇਦਾਂ ਵਾ ਵੀ ਹੁਣ ਜਦੋਂ ਕੋਈ ਬੰਦਾ ਗਾ ਰਿਹਾ ਹੈ ਤੇ ਸੌਣ ਵਾਲੇ ਉਸਨੂੰ ਆਪ- ਸੁਣਨ ਵਾਲੇ ਉਹਨੂੰ ਆਪਣੇ ਆਪ ਨਾਲ ਰਿਲੇਟ ਕਰ ਪਾਉਂਦੇ ਆ ਉਸ ਚੀਜ਼ ਨੂੰ। ਉਹਦੇ ਨਾਲ ਇਹ ਮਿਊਜ਼ਿਕ ਇੱਕ ਅਲੱਗ ਹੀ ਥੈਰੇਪੀ ਹੈ, ਮਤਲਬ ਨੇਚਰ ਦੀ ਹਰ ਇੱਕ ਚੀਜ਼ 'ਚ ਹੀ ਮਿਊਜ਼ਿਕ ਲੁਕਿਆ ਹੋਇਆ ਹੈ। ਉਹਦੇ ਨਾਲ ਉਹ ਆਪਣੇ ਆਪ ਹੀ ਰਿਲੇਟ ਕਰਦੇ ਨੇ ਤੇ ਸਟ੍ਰੈਸ ਦੋ ਮਿੰਟ ਲਈ ਆਪਣੇ ਆਪ ਹੀ ਦੂਰ ਹੋ ਜਾਂਦਾ ਹੈ।
ਤੇ ਮੇਰੇ ਖਿਆਲ ਨਾਲ ਮੈਂ ਤੁਹਾਨੂੰ ਕਿਤੇ ਦੇਖਿਆ ਵੀ ਹੈ, ਕੋਈ ਮਿਊਜ਼ਿਕ ਵਗੈਰਾ ਤੁਹਾਡਾ ਆ ਰਿਹਾ ਜਾਂ?
ਅ, ਮੈਂ ਅ, ਮਤਲਬ ਹੁਣ ਨਵੰਬਰ 'ਚ ਮੇਰਾ ਫਰਸਟ ਸਿੰਗਲ ਟਰੈਕ ਰਿਲੀਜ਼ ਹੋਇਆ ਹੈ, ਦਿਲ ਤੇ ਦਿਮਾਗ। ਐਪਲ ਮਿਊਜ਼ਿਕ, ਸਪੋਟੀਫਾਈ, Instagram ਸਾਰਿਆਂ ਤੇ ਅਵੇਲੇਬਲ ਹੈ। ਅ, ਮੇਰਾ ਇੰਸਟਾ ਹੈਂਡਲ ਵੀ ਹੈ ਸਾਹਿਬ ਡਾਟ ਅੰਡਰਸਕੋਰ ਡਾਟ ਕਲੀਅਰ, ਉੱਥੇ ਤੁਹਾਨੂੰ ਸਾਰੇ ਦਿਖ ਜਾਏਗਾ।
ਤੇ ਗਾਣੇ ਦੇ ਦੋ ਬੋਲ ਗੁੰਗੁਣਾ ਦਿਓ ਤੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਉਹਨਾਂ ਨੂੰ ਉਹ ਦਿਮਾਗ 'ਚ, ਜ਼ਿਹਨ 'ਚ ਆ ਜਾਵੇ ਕਿ ਹਾਂ, ਇਹ ਉਹੀ ਹੈ ਜਿਹਦੇ ਆਪਾਂ Song ਸੁਣ ਰਹੇ ਹਾਂ।
ਕਰ ਦਿੰਦੇ। ਮੇਰੇ ਦਿਲ ਤੇ ਦਿਮਾਗ ਨੂੰ ਤਾਂ ਤੇਰੀ ਹੀ ਏ ਲੋਰ ਚੜ ਗਈ, ਮੇਰੇ ਦਿਲ ਨੇ ਤਾਂ ਤੈਨੂੰ ਸਭ ਮੰਨਿਆ ਤੇ ਤੂੰ ਹੀ ਮੇਰੀ ਰੱਬ ਬਣ ਗਈ। ਆਉਂਦਾ ਚੇਤਾ ਤੇਰਾ ਸਾਰੀ ਰਾਤ ਤੇ ਜਾਵੇ ਨਾ ਸਾਂਭਿਆ ਮੈਥੋਂ ਮੇਰਾ। ਤੂੰ ਜਦ ਆਵੇਂ ਹੋਸ਼ ਭੁਲਾਵੇਂ, ਮੇਰੇ ਦਿਲ ਨੂੰ ਤੂੰ ਤੜਪਾਵੇਂ, ਤੇਰਾ ਤੱਕਣਾ ਤੇਰਾ ਹੱਸਣਾ, ਮੇਰੇ ਦਿਲ ਵਿੱਚ ਤੂੰ ਹੀ ਵਸਣਾ। ਕਰੇ ਅੱਖਾਂ ਨਾਲ ਸ਼ੈਤਾਨੀ, ਤੇਰੀ ਗਲ ਵਿੱਚ ਪਾਈ ਗਾਨੀ, ਮੁੰਡਿਆਂ ਨੂੰ ਕਰਦੀ ਇਹ ਹਾਨੀ। ਨਾ ਲੱਗੇ ਮੈਨੂੰ ਕੁਝ ਵੀ ਹੁਣ ਚੰਗਾ ਤੇ ਤੂੰ ਹੀ ਬਸ ਮੇਰੀ ਬਣ ਗਈ।
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੁਸੀਂ ਕਲੈਪ ਬਾਕਸ ਪਲੇ ਕਰ ਰਹੇ ਹੋ, ਕਿੱਦਾਂ ਸ਼ੌਕ ਪਿਆ? ਕਿਉਂਕਿ ਸਿੰਗਿੰਗ ਦੇ, ਕਿਉਂਕਿ ਹਰ ਇੱਕ ਜਿਹੜਾ ਗਿਟਾਰ ਪਲੇ ਕਰਨਾ, ਕੋਈ ਵੀ ਇੰਸਟਰੂਮੈਂਟ ਪਲੇ ਕਰਨਾ ਬਹੁਤ ਵੱਡਾ ਹਿੱਸਾ ਰੋਲ ਅਦਾ ਕਰਦਾ ਹੈ ਮਿਊਜ਼ਿਕ ਦੇ ਵਿੱਚ।
ਜੀ, ਜੋ ਮੈਨੂੰ ਲੱਗਦਾ ਹੈ ਜੀ, ਕੱਲੀ ਸਿੰਗਿੰਗ ਜਾਂ ਕੱਲਾ ਇੰਸਟਰੂਮੈਂਟ ਕੁਝ ਨਹੀਂ ਕਰਦਾ, ਇਹਨਾਂ ਸਭ ਦਾ ਮੇਲ ਹੀ ਸ- ਅਸਲੀ ਸੰਗੀਤ ਬਣਾਉਂਦਾ ਜਿਹੜੀ ਰੂਹਾਂ ਨੂੰ ਭਾਉਂਦਾ।
ਜੀ
ਤਾਂ ਜਿੱਦਾਂ ਕਲੈਪ ਬਾਕਸ ਹੈ, ਨਾਲ ਗਿਟਾਰ ਹੈ ਤੇ ਉਹਦੇ ਨਾਲ ਸਾਡੀ ਆਵਾਜ਼ਾਂ ਨੇ, ਉਹਦੇ ਨਾਲ ਮਿਲ ਕੇ ਜੋ ਜਨਤਾ ਹੈ ਉਹਨੂੰ ਸਮਝ ਪਾਉਂਦੀ ਹੈ, ਉਹਦੇ ਨਾਲ ਰਿਲੇਟ ਕਰ ਪਾਉਂਦੀ ਹੈ। ਤੇ ਮਿਊਜ਼ਿਕ ਇੱਕ ਇੱਦਾਂ ਦੀ ਚੀਜ਼ ਹੈ ਜੋ ਕਿਸੇ ਨੂੰ ਵੀ ਮਤਲਬ ਉਹਦੇ ਦੁੱਖਾਂ ਤੋਂ ਕੁਝ ਪਲਾਂ ਵਾਸਤੇ ਕੱਢ ਕੇ ਉਹਦੇ ਖੁਸ਼ਨੁਮਾ ਜ਼ਿੰਦਗੀ ਵਿੱਚ ਰੱਖ ਦਿੰਦੀ ਹੈ, ਜੋ ਕਿਤੇ ਨਾ ਕਿਤੇ ਹਮੇਸ਼ਾ ਭਾਲਦਾ।
ਤੇ ਤੁਸੀਂ ਬੜੇ ਚੁੱਪ-ਚੁੱਪ ਬੈਠੇ ਹੋ, ਗਾਣ ਵੇਲੇ ਤਾਂ ਗਾ ਇੱਦਾਂ ਰਹੇ ਸੀ ਕਿ ਬਹੁਤ ਪ੍ਰੋਫੈਸ਼ਨਲ। ਤੇ ਕਿੱਦਾਂ ਜਰਨੀ ਸਟਾਰਟ ਹੋਈ ਤੇ ਅੱਗੇ ਕੀ ਪਲਾਨਸ ਨੇ?
ਤੇ ਸਰ, ਜਰਨੀ ਮੇਰੀ ਮਤਲਬ ਬਚਪਨ ਤੋਂ ਸਟਾਰਟ ਹੋਈ ਸੀ ਤੇ ਮੈਂ ਬਚਪਨ ਤੇ ਅਰਜੀਤ ਸਿੰਘ ਮੇਰਾ ਬਹੁਤ ਫੇਮਸ ਤੇ ਮੈਂ ਉਹਨਾਂ ਨੂੰ ਗਾਉਂਦੇ ਦੇਖਿਆ ਤੇ ਮੇਰਾ ਵੀ ਮਨ ਕਰ ਰਿਹਾ ਸੀ ਕਿ ਮਤਲਬ ਬਹੁਤ ਵਧੀਆ ਚੀਜ਼ ਹੈ ਤੇ ਮੈਂ ਵੀ ਸਿੰਗਰ ਬਣਾ। ਤੇ ਬਸ ਫਿਰ ਮੈਂ ਬਚਪਨ ਤੋਂ ਹੀ ਮਤਲਬ ਇੱਥੇ ਪ੍ਰੈਕਟਿਸ ਕਰਨੀ ਸਟਾਰਟ ਕਰਤੀ ਸਿੰਗਿੰਗ ਦੀ। ਪਰ ਗਿਟਾਰ ਮੈਂ ਹੁਣ ਤੋਂ ਮਤਲਬ ਇੱਕ ਸਾਲ ਹੋ ਗਿਆ ਮੈਨੂੰ ਗਿਟਾਰ, ਤੇ ਮੈਂ ਗਿਟਾਰ YouTube 'ਚੋਂ ਆਪਣੇ ਆਪ ਹੀ ਦੇਖ ਕੇ ਮਤਲਬ ਵਜਾਉਣਾ ਸਿੱਖਿਆ ਤੇ ਮੈਂ ਇਹਨੂੰ ਹੋਰ ਅੱਗੇ ਤੱਕ ਲੈਣਾ ਚਾਹੁੰਦਾ।
ਤੇ ਸਾ ਜੇ ਗਰੁੱਪ ਦੀ ਗੱਲ ਕਰੀਏ, ਆਪਸ 'ਚ ਫਰੈਂਡਸ਼ਿਪ ਕਿੱਦਾਂ ਪਈ, ਕਿੱਦਾਂ ਨਾਲ ਆਏ ਹੋ?
ਅ, ਜੀ ਅਸੀਂ ਤਿੰਨੋਂ ਇੱਕ ਸਕੂਲ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ, ਪੁਲਿ ਪੁਲਿਸ ਜੇ ਵੀ ਸਕੂਲ ਤੋਂ ਕਰਦੇ ਹਾਂ।
ਕਿਹੜੇ?
ਤੇ ਅਸੀਂ ਜਿਵੇਂ ਮਤਲਬ ਮੈਂ ਹੁਣ ਮੈਨੂੰ ਐਕਟਿੰਗ ਦਾ ਬਹੁਤ ਸ਼ੌਂਕ ਹੈ ਤੇ ਅਸੀਂ ਪਲੇ ਵਗੈਰਾ ਕਰਦੇ ਰਹਿੰਦੇ ਹਾਂ। ਤੇ ਸਾਨੂੰ ਸਾਡੀ ਜਿਹੜੀ ਸਕੂਲ 'ਚ ਅਸੈਂਬਲੀ ਵਗੈਰਾ ਹੁੰਦੀ ਹੈ, ਸਾਨੂੰ ਉੱਧਰੋਂ ਫਿਰ ਇਹ ਦੋਨੋਂ ਮੇਰੇ ਅ, ਸਾਹਿਬਜੀਤ ਵੀਰਾ ਤੇ ਸਾਨੂੰ ਮੈਨੂੰ ਪ੍ਰਣਵ ਵੀਰਾ ਮਿਲੇ। ਇਹ ਦੋਨਾਂ ਦੀ ਸਿੰਗਿੰਗ ਸੁਣੀ, ਬਹੁਤ ਵਧੀਆ ਲੱਗਿਆ, ਦਿਲ ਨੂੰ ਮਤਲਬ ਖੁਸ਼ੀ ਮਿਲ ਗਈ ਕਿ ਸਕੂਲ 'ਚ ਜਦ ਵੀ ਆਉਂਦੇ ਹਾਂ, ਮਿਊਜ਼ਿਕ ਮੈंने ਲਿੱਤਾ ਹੋਇਆ ਆਪਣਾ ਪਾਰਟ। ਤੇ ਬਸ ਫਿਰ ਉੱਦਾਂ ਹੀ ਵਾਈਬ ਮੈਚ ਹੋਈ, ਧੀਰੇ ਧੀਰੇ ਦੋਸਤ ਬਣੇ, ਹੁਣ ਤਾਂ ਵੱਡੇ ਵੀਰੇ ਵਾਂਗੂ ਨੇ ਦੋਵੇਂ। ਤੇ ਜਿਵੇਂ ਮੈਨੂੰ ਐਕਟਿੰਗ ਦਾ ਪੈਸ਼ਨ ਸੀ ਤੇ ਬਸ ਉੱਧਰ ਹੀ ਫਿਰ ਅਸੈਂਬਲੀ ਤੋਂ ਮਿਲ ਗਿਆ।
ਤੇ ਗਰੁੱਪ 'ਚ ਨੋਟੀ ਸਭ ਤੋਂ ਜ਼ਿਆਦਾ ਕੌਣ ਹੈ?
ਜੀ, ਤੁਹਾਨੂੰ ਕੌਣ ਲੱਗਦਾ ਪਿਆ?
ਮੈਨੂੰ ਤੁਸੀਂ ਲੱਗ ਰਹੇ ਹੋ।
ਬਸ ਫਿਰ ਪੁੱਛਣ ਦੀ ਕੀ ਲੋੜ ਹੈ।
ਕਿ
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵੀ ਹਾਲੇ ਸਾਡੀ ਸ਼ੁਰੂਆਤ ਹੈ ਇਸ ਚੀਜ਼ ਦੀ। ਅਸੀਂ ਚਾਹੁੰਦੇ ਹਾਂ ਵੀ ਅੱਗੇ ਹੋਰ ਇੱਦਾਂ ਆਪਣੀ ਆਡੀਅੰਸ ਵਧੇ ਅਤੇ ਅਸੀਂ ਸਾਰੇ ਤਰੱਕੀਆਂ ਕਰੀਏ, ਕਿਉਂਕਿ ਹਾਲੇ ਜਸਟ ਸ਼ੁਰੂਆਤ ਹੈ। ਜਿਹੜੀ ਨਿੱਕੀ ਨਿੱਕੀ ਆਪਾਂ ਨੂੰ ਐਪਰੀਸੀਏਸ਼ਨ ਮਿਲਦੀ ਹੈ ਲੋਕਾਂ ਵੱਲੋਂ, ਉਹੀ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਦੇ ਤੌਰ 'ਤੇ ਹੈ। ਅਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ ਜਦੋਂ ਸਾਨੂੰ ਇੱਦਾਂ ਐਪਰੀਸ਼ੀਏਟ ਕਰਦੇ ਲੋਕ ਵੀ ਹਾਂ ਵੀ ਤੁਹਾਡਾ ਗਾਣਾ ਬਹੁਤ ਸੋਹਣਾ, ਸਾਨੂੰ ਪਸੰਦ ਆਇਆ, ਅਤੇ ਮਤਲਬ ਦਿਲ ਨੂੰ ਬਹੁਤ ਖੁਸ਼ ਕਰਦੀ ਹੈ ਚੀਜ਼ ਵੀ ਹਾਂ ਆਪਣੀ ਮਿਹਨਤ ਦਾ ਕਿਤੇ ਨਾ ਕਿਤੇ ਮੁੱਲ ਪੈ ਰਿਹਾ ਹੈ। ਬਾਕੀ ਆਪਾਂ ਮੈਂ ਹੁਣ ਜਿਵੇਂ ਲਿਖਦਾ ਵੀ ਹਾਂ ਗਾਣੇ, ਆਪ ਹੀ ਲਿਖਦਾ ਅਤੇ ਸਾਰੇ ਉਹ ਮੈਂ ਇੰਸਟਾ 'ਤੇ ਵੀ ਪਾਉਂਦਾ ਰਹਿੰਦਾ, ਅਤੇ ਉੱਤੇ ਵੀ ਮੈਨੂੰ ਬੜੇ ਕਮੈਂਟਸ ਆਉਂਦੇ ਆ ਕਿ ਬਹੁਤ ਵਧੀਆ, ਉਹ ਚੀਜ਼ ਬੜੀ ਖੁਸ਼ ਕਰਦੀ ਹੈ। ਐਂਡ ਪ੍ਰਣਵ ਹੈ, ਇਹ ਵੀ ਮੇਰਾ ਦੋਸਤ, ਇਹ ਵੀ ਬਹੁਤ ਬਹੁਤ ਸੋਹਣਾ ਲਿਖਦਾ, ਇਹ ਹਿੰਦੀ ਗਾਣੇ ਲਿਖਦਾ ਮੋਸਟਲੀ, ਮੈਂ Punjabi ਲਿਖਦਾ, ਬਸ ਇੱਦਾਂ ਹੀ ਹੈ।
ਤੇ ਪ੍ਰਣਵ ਜੀ, ਜੇ ਦੋ ਲਾਈਨ ਦਾ ਗੁਣਗੁਣਾ ਦੋਗੇ ਤਾਂ ਬਹੁਤ ਮੈਨੂੰ ਵੀ ਚੰਗਾ ਲੱਗੂਗਾ।
ਤਾਂ ਜੀ ਇੱਕ ਮੇਰਾ <clears throat> ਗਾਣਾ ਹੈ, ਤਾਂ ਜਿਹੜਾ ਮੈਂ ਜੇ ਤੁਹਾਨੂੰ ਸੱਚ ਦੱਸਾਂ ਤਾਂ ਮੇਰਾ ਪਹਿਲਾ ਬ੍ਰੇਕਅਪ ਹੋਇਆ ਸੀ ਤਦ ਲਿਖਿਆ ਸੀ, ਤਾਂ ਇੱਕ ਸੈਡ Song ਹੈ ਹਿੰਦੀ।
हम्म, जिस्म का हर रुआ नाम तेरे किया, प्यार मुझको हुआ था पर शायद एक तरफा ही था। आंखों में देख मेरी बस तू ही तू है, ख्वाबों की सिलवटों में तेरा ही वजूद है। फिर ये दगा क्यों दी, नफरत की वजह क्यों दी, क्यों इश्क की कलियां तूने डाली से जुदा कर दी। मुझको लौटा दे मेरी यादें, कसमें वादों जैसी सौगातें, मुझको लौटा दे मेरी यादें, कसमें वादों जैसी सौगातें।
ਜਿਹੜੇ ਮੁੰਡਿਆਂ ਦਾ ਇੱਕ ਤਰਫਾ ਪਿਆਰ ਹੈ, ਉਹ ਬੜਾ ਰਿਲੇਟ ਕਰਨ ਵਾਲੇ ਨੇ, ਹੁਣ ਰੋਣ ਵਾਲੇ ਨੇ ਗਾਣਾ, ਕਿਉਂਕਿ ਇਹ ਕਿਉਂਕਿ ਹਿਡਨ ਜੈਮ ਹੈ, ਕਿੱਥੇ ਛੁਪਾ ਕੇ ਰੱਖਿਆ ਹੋਇਆ ਹੈ।
Thank you ਜੀ। ਬਸ ਇਹੀ ਹੈ ਕਿ ਸ਼ੁਰੂ ਤੋਂ ਮੈਨੂੰ ਗਾਉਣ ਦਾ ਤਾਂ ਸ਼ੌਂਕ ਸੀਗਾ, ਪਰ ਜਦ ਮੇਰੇ ਨਾਲ ਕਹਿ ਲਓ ਇਹ ਹਾਦਸਾ ਹੋਇਆ ਤਾਂ ਉਸ ਤੋਂ ਬਾਅਦ ਜੀ
ਜੀ ਜੀ ਦਿਲ ਟੁੱਟਦਾ ਹੈ, ਟੁੱਟਦਾ ਹੈ ਤਾਂ ਫਿਰ ਜਿਹੜੇ ਅੰਦਰ ਦਾ ਹੁਨਰ ਹੈ ਉਹ ਵੀ ਬਾਹਰ ਆ ਜਾਂਦਾ।
ਤੇ ਜੀ ਇਹ ਕਹੀ ਜਾਂਦੀ ਹੈ ਗੱਲ ਕਿ ਆਰਟਿਸਟ ਵਾਸਤੇ ਦਿਲ ਟੁੱਟਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਤੋਂ ਬਾਅਦ ਹੀ ਕਹਿੰਦੇ ਉਹਦੀ ਲਿਖਤ ਜਿਹੜੀ ਉਹ ਬਾਹਰ ਆਉਂਦੀ ਹੈ। ਤਾਂ ਮੇਰੇ ਨਾਲ ਵੀ ਸੱਚੀ ਇੱਦਾਂ ਹੀ ਹੋਇਆ। ਤਾਂ ਮੈਂ ਪਹਿਲਾਂ ਕਦੇ ਲਿਖਿਆ ਨਹੀਂ ਸੀ, ਗਾਉਂਦਾ ਸੀਗਾ, ਮਤਲਬ ਹੋਰਾਂ ਦੇ ਗਾਏ ਗਾਣੇ, ਅਰੀਜੀਤ ਸਿੰਘ ਦੇ ਗਾਏ ਗਾਣੇ ਮੈਂ ਗਾਉਂਦਾ ਸੀਗਾ, ਪਰ ਆਪ ਦਾ ਗਾਣਾ ਬਣਾਇਆ ਤੇ ਕੰਪੋਜ਼ ਕਦੇ ਨਹੀਂ ਕੀਤਾ ਸੀ। ਤੇ ਇਸ ਤੋਂ ਬਾਅਦ ਮੈਂ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ, ਤੇ ਉਸ ਤੋਂ ਬਾਅਦ ਮੈਂ ਇੱਕ ਚੀਜ਼ ਕਹੂੰਗਾ ਕਿ ਇਹ ਮੇਰੀ ਲਿਖਤ ਨੇ ਤੇ ਕੰਪੋਜੀਸ਼ਨਸ ਨੇ ਅੱਗੇ ਹੋਰ ਮਿਊਜ਼ਿਕ ਪ੍ਰੋਡਿਊਸਰਸ ਨੂੰ ਮੈਨੂੰ ਰੀਚ ਕਰਵਾਇਆ, ਤੇ ਅੱਜ ਰੱਬ ਦੀ ਦਇਆ ਨਾਲ ਕੁਛ ਪ੍ਰੋਜੈਕਟਸ ਚੱਲਦੇ ਪਏ ਨੇ ਜੋ ਜਲਦ ਹੀ ਤੁਹਾਡੇ ਸਾਹਮਣੇ ਆਉਣਗੇ।
ਤੇ ਉਸ ਕੁੜੀ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ ਕਿ ਲਾਈਫ ਤੋਂ ਲਾਈਫ 'ਚ ਹੁਣ ਮੁੜ ਕੇ ਵਾਪਸ ਆ ਜਾਵੇ, ਜਾਂ ਕੁਝ ਹੈਗਾ ਦਿਲ ਤੇ ਜ਼ਹਿਨ ਦੇ?
ਜੀ ਦੇਖੋ, ਮੈਂ ਠਹਿਰਿਆ ਲਿਖਾਰੀ ਬੰਦਾ, ਤਾਂ ਮੈਂ ਤਾਂ ਕੁਛ ਗਾ ਕੇ ਸੁਣਾ ਸਕਦਾ ਕਿ ਜਦ ਜੋ ਜਦੋਂ ਮੇਰੇ ਨਾਲ ਹੋਵੇਗੀ ਤਾਂ ਮੈਂ ਕੀ ਕਹੂੰਗਾ।
ਸੁਣਾ ਦਿਓ।
ਹੂੰ ਸਾਹਿਬਾ ਸਾਹਿਬਾ ਤੇਰੇ ਹਾਂ, ਤੇਰੇ ਹਾਂ। ਬਣ ਜਾਵੇਂ ਜੇ ਤੂੰ ਮੇਰੀ ਰੋਸ਼ਨੀ, ਤੈਨੂੰ ਅੱਖਾਂ 'ਚ ਪਰੋਲਾਂ ਸਭ ਕਾਸ਼ਨੀ। ਬਣ ਜਾਵੇਂ ਜੇ ਤੂੰ ਮੇਰੀ ਮੌਸੀਕੀ, ਤੈਨੂੰ ਗਾਵਾਂ ਫਿਰ ਮੈਂ ਤਾਂ ਹਰ ਰੋਜ਼ ਨੀ। ਮੇਰੀ ਲਿਖਤਾਂ ਦੇ ਪਿੱਛੇ ਬਸ ਖਾਬ ਤੇਰਾ ਹੈ, ਮੇਰੀ ਮੰਜ਼ਿਲ ਵੀ ਤੂੰ ਐ, ਤੂੰ ਹੀ ਰਾਹ ਮੇਰਾ ਹੈ। ਹੁਣ ਜਿੰਨੇ ਕੁ ਵੀ ਬਚੇ ਮੇਰੇ ਸਾਹ ਨੇ, ਉਹ ਤਾਂ ਸਾਰੇ ਹੀ ਬਿਤਾਣੇ ਤੇਰੇ ਨਾਲ ਹੈ। ਇਹ ਵੀ ਜੀ ਮੇਰਾ ਹੀ ਲਿਖਿਆ ਹੈ।
ਵਾਹ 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 ਵਾਹ! ਇਹ ਅਪਕਮਿੰਗ ਸਟਾਰਸ ਨੇ ਤੇ ਬਸ ਲੋੜ ਹੈ ਸਾਨੂੰ ਇਹਨਾਂ ਨੂੰ ਪਿਆਰ ਦੇਣ ਦੀ, ਕਿਉਂਕਿ ਸਾਡੇ ਪਿਆਰ ਨਾਲ ਹੀ ਇਹ ਅੱਗੇ ਵਧਣਗੇ। ਤੇ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਪੇਸ਼ਕਸ਼ ਹੈ, ਕਿੱਦਾਂ ਦੀ ਲੱਗੀ ਤੇ ਤੁਹਾਡੀ ਕੀ ਪ੍ਰਤੀਕਿਰਿਆਵਾਂ ਨੇ, ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਦੇਖਦੇ ਰਹੋ Headlines24.